ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬੇਅੰਤ ਸਿੰਘ ਬਰੀਵਾਲਾ ਦੁਆਰਾ ਲਿਖੀ ਗਈ ਕਹਾਣੀ ਬੁੱਝੀ ਅੱਗ ਦੀਆਂ ਲਾਟਾਂ ਦਾ ਭਾਗ ਤੀਜਾ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਵਧੀਆ ਲੱਗੇਗਾ। ਤੁਹਾਡੀ ਨਿਭਦੀ ਕਿਵੇਂ ਹੈ ਦੋਨਾਂ ਦੀ? ਬਸ ਪੁੱਛੋ ਨਾ ਅਰੋੜਾ ਜੀ। ਸਮਝ ਲਓ ਰੱਬ ਨੇ ਇਹਦੇ ਵੰਡੇ ਦੀ ਵੀ ਮੇਰੀ ਡਿਊਟੀ ਲਾਈ ਆ ਬੋਲਣ ਦੀ। ਉਹਨਾਂ ਦੀ ਦੋਸਤੀ ਥੋੜੇ ਦਿਨ ਪਹਿਲਾਂ ਹੀ ਐਡਮਿਸ਼ਨ ਕਰਵਾਉਣ ਆਇਆਂ ਦੀ ਹੋਈ ਸੀ। ਫਿਰ ਉਹ ਤਿੰਨੋਂ ਉੱਠ ਕੇ ਕੰਟੀਨ ਵੱਲ ਤੁਰ ਪਏ। ਦੱਸੋ ਬਈ ਕੀ ਪੀਓਗੇ? ਗੋਲੀ ਵਾਲਾ ਬੱਤਾ, ਕੈਪਾ ਕੋਲਾ, ਸੁਸਤੀ ਵਾਟਰ, ਫੇਰ ਢਿੱਡ ਫੂਕਣੀ। ਬੇਅੰਤ ਕੰਟੀਨ ਦੀ ਕੁਰਸੀ ਤੇ ਬਹਿੰਦਿਆਂ ਉਹਨਾਂ ਦੋਨਾਂ ਵੱਲ ਵੇਖਦਾ ਉਂਗਲਾਂ ਨਾਲ ਮੇਜ਼ ਖੜਕਾਉਂਦਾ ਬੋਲਿਆ। ਕੀਰਤ ਤੇ ਕਰਨ ਹੈਰਾਨੀ ਨਾਲ ਉਹਦੇ ਮੂੰਹ ਵੱਲ ਵੇਖ ਰਹੇ ਸਨ। ਇਹ ਕੀ ਕਹਿੰਦੇ ਆ? ਤੁਹਾਡੇ ਮਾਲਵੇ 'ਚ ਮਿਲਦਾ ਹੋਣਾ ਇਹ ਸਭ ਕੁਝ, ਸਾਡੇ ਮਾਝੇ 'ਚ ਇਹ ਕੁਝ ਕੋ ਨਹੀਂ ਲੱਭਣਾ ਭਾਊ, ਕਿਤੇ ਗਾੜੀਓ ਆਪਣੀ ਲਾਪਾ ਕਰਵਾ ਲਈ। ਕੀਰਤ ਮਾਝੇ ਦੀ ਭਾਸ਼ਾ 'ਚ ਹੱਸਦੀ ਹੋਈ ਬੋਲੀ, ਅਰੋੜਾ ਸਾਹਿਬ, ਨਾ ਮਿਲਣ ਨੂੰ ਮੈਂ ਕਿਹੜਾ ਸੰਜੀਵਨੀ ਬੂਟੀ ਆਰਡਰ ਕਰਨ ਨੂੰ ਕਿਹਾ। ਸੁਸਤੀ ਵਾਟਰ ਮਤਲਬ ਲੱਸੀ ਤੇ ਢਿੱਡ ਫੂਕਣੀ ਮਤਲਬ ਮੇਰੀ ਸਹੇਲੀ ਮਤਲਬ ਚਾਹ। ਬੇਅੰਤ ਨੇ ਹੱਸਦੇ ਹੋਏ ਜਵਾਬ ਦਿੱਤਾ। ਹਾਂ, ਪਾਣੀ ਨੂੰ ਸਕਾਈ ਜੂਸ ਤਾਂ ਕਿਹਾ, ਅਸਮਾਨ 'ਚੋਂ ਬਰਫ਼ ਡਿੱਗ ਕੇ ਝਰਨਿਆਂ 'ਚ ਆਉਂਦਾ, ਉੱਥੋਂ ਬੋਤਲਾਂ ਭਰ ਭਰ ਆਪਣੇ ਕੋਲ। ਸਿੰਪਲ, ਇਸੇ ਲਈ ਕਹਿੰਦੇ ਸਕਾਈ ਜੂਸ। ਇਸ ਵਾਰ ਤਿੰਨੋਂ ਹੱਸ ਪਏ। ਬੇਅੰਤ ਕੰਟੀਨ ਵਾਲੇ ਨੂੰ ਆਵਾਜ਼ ਦਿੰਦਾ ਬੋਲਿਆ, ਤਿੰਨ ਗਲਾਸ ਭੇਜੀਂ ਬਈ ਚਾਹ ਦੇ, ਮਿੱਠਾ ਪੱਤੀ ਠੋਕ ਕੇ ਤੇ ਦੁੱਧ ਰੋਕ ਕੇ, ਇਹ ਕਾਲੀ ਕਾਲੀ ਜਿਵੇਂ ਚਾਹ ਨੂੰ ਸੁਰਮਾ ਪਾਇਆ ਹੁੰਦਾ। ਉਹ ਤਿੰਨੋਂ ਬੈਠ ਕੇ ਚਾਹ ਪੀਣ ਲੱਗੇ। ਕੀਰਤ ਘਰੋਂ ਬ੍ਰੈਡ ਬਣਾ ਕੇ ਲਿਆਈ ਸੀ। ਪੀਸ ਤਾਂ ਭਾਵੇਂ ਦੋ ਹੀ ਸੀ, ਪਰ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੱਸ ਕੇ ਗਏ ਸੀ, ਜੇ ਵੰਡਣ ਦੀ ਨੀਅਤ ਹੋਵੇ ਤਾਂ ਤਿਲ ਵੀ ਵੰਡਿਆ ਜਾਂਦਾ। ਜਦੋਂ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਮੌਕੇ ਚੇਨਈ, ਮਦਰਾਸ ਤੇ ਪਾਲੀਪੁਰਮ ਕੋਲ ਪਹੁੰਚੇ ਤਾਂ ਸਿੱਧ ਜੋਗੀਆਂ ਕਿਹਾ, ਤੁਸੀਂ ਕਹਿੰਦੇ ਹੋ ਵੰਡ ਕੇ ਛਕੋ, ਇਹ ਲਵੋ ਤੇ ਵੰਡ ਕੇ ਛਕੋ। ਉਹਨਾਂ ਗੁਰੂ ਸਾਹਿਬ ਨੂੰ ਇੱਕ ਤਿਲ ਦੇ ਦਿੱਤਾ। ਗੁਰੂ ਜੀ ਉਹ ਤਿਲ ਕੁੰਡੇ 'ਚ ਪਾਇਆ, ਉਹਨੂੰ ਰਗੜਿਆ ਤੇ ਵਿੱਚ ਪਾਣੀ ਪਾ ਦਿੱਤਾ। ਫਿਰ ਉਹ ਪਾਣੀ ਸਭ ਨੂੰ ਪਿਲਾ ਦਿੱਤਾ ਤੇ ਕਿਹਾ, ਲਓ ਵੰਡ ਕੇ ਛਕ ਲਿਆ। ਹੁਣ ਉਸ ਜਗ੍ਹਾ ਗੁਰਦੁਆਰਾ ਤਿਲਗੰਜੀ ਸਾਹਿਬ ਆ। ਉਹਨਾਂ ਉਹ ਬ੍ਰੈਡ ਵੰਡ ਕੇ ਖਾ ਲਏ। ਉਹ ਤਿੰਨੋਂ ਆਪੋ ਆਪਣੇ ਸੁਪਨੇ ਲੈ ਕੇ ਦਾਖਲ ਹੋਏ ਸਨ ਇਸ ਕਾਲਜ ਵਿੱਚ, ਪਰ ਪਤਾ ਨਹੀਂ ਰੱਬ ਉਹਨਾਂ ਲਈ ਕੀ ਸੋਚੀ ਬੈਠਾ ਸੀ। ਉਹਦਾ ਜਵਾਬ ਦੇਣਾ ਸੀ ਆਉਣ ਵਾਲੇ ਵਕਤ ਨੇ। ਚਾਹ ਪੀਣ ਤੋਂ ਬਾਅਦ ਉਹ ਵਾਪਸ ਕਾਲਜ 'ਚ ਗਏ। ਇੱਕ ਲੈਕਚਰ ਹੋਰ ਲੱਗਣਾ ਸੀ ਪੋਲੀਟੀਕਲ ਸਾਇੰਸ ਦਾ, ਜੋ ਉਹਨਾਂ ਨੂੰ ਪੜ੍ਹਾਉਣਾ ਸੀ ਆਰ ਡੀ ਮਲਹੋਤਰਾ ਨੇ। ਬੜੇ ਹੀ ਸਖਤ ਸੁਭਾਅ ਦੇ ਸਨ ਮਲਹੋਤਰਾ ਸਾਹਿਬ। ਪੰਜਵਾਂ ਸਬਜੈਕਟ ਉਹਨਾਂ ਦਾ ਵੱਖਰਾ ਸੀ। ਕੀਰਤ ਨੇ ਇਲੈਕਟਿਵ ਹਿੰਦੀ ਰੱਖੀ ਸੀ, ਉਹਨਾਂ ਦੋਵਾਂ ਨੇ ਇਕਨੋਮਿਕਸ। ਪਰ ਅੱਜ ਲਾਸਟ ਲੈਕਚਰ ਲੱਗਣਾ ਨਹੀਂ ਸੀ, ਕਿਉਂਕਿ ਸਵੇਰੇ ਸੈਮੀਨਾਰ ਹਾਲ 'ਚ ਇੰਟਰੋ ਦੇਣ 'ਚ ਹੀ ਕਾਫੀ ਵਕਤ ਗੁਜ਼ਰ ਗਿਆ ਸੀ।
ਹੁਣ ਮਲਹੋਤਰਾ ਸਰ ਦਾ ਆਖਰੀ ਲੈਕਚਰ ਸੀ। ਅੱਜ ਦੇ ਦਿਨ ਦਾ ਲੈਕਚਰ ਖਤਮ ਹੁੰਦਿਆਂ ਹੀ ਆਪਣੀਆਂ ਕਿੱਟਾਂ ਜਾਂ ਹੱਥ 'ਚ ਕਿਤਾਬਾਂ ਫੜ ਸਾਰੇ ਬਾਹਰ ਵੱਲ ਤੁਰ ਪਏ। ਬੇਹਿਸਾਬ ਰੰਗ ਬਰੰਗੀ ਖੂਬਸੂਰਤ ਜਵਾਨੀ ਬਰਾਂਡਿਆਂ ਵਿੱਚ ਦੀ ਤੁਰ ਪਈ। ਕੀਰਤ ਨੇ ਵੀ ਉਹਨਾਂ ਦੋਵਾਂ ਨੂੰ ਬਾਈ ਕੀਤੀ ਤੇ ਪਾਰਕਿੰਗ 'ਚੋਂ ਆਪਣੀ ਐਕਟਿਵਾ ਕੱਢ ਮੂੰਹ ਤੇ ਚੁੰਨੀ ਬੰਨ੍ਹ ਗੇਟ ਤੋਂ ਬਾਹਰ ਨਿਕਲ ਗਈ। ਕਰਨਵੀਰ ਤੇ ਬੇਅੰਤ ਵੀ ਦੋਵੇਂ ਗੇਟ ਤੇ ਆ ਗਏ। ਛੇਹਰਟਾ ਸਾਹਿਬ ਤੋਂ ਆਉਣ ਵਾਲੀ ਮਿੰਨੀ ਬੱਸ ਫੜ ਬੱਸ ਅੱਡੇ ਪਹੁੰਚ ਗਏ। ਕਰਨਵੀਰ ਅੱਗੇ ਆਪਣੇ ਪਿੰਡ ਨੂੰ ਚਲਾ ਗਿਆ, ਜੋ ਅੰਮ੍ਰਿਤਸਰ ਦੇ ਬਾਹਰ-ਬਾਹਰ ਵਸਿਆ ਹੈ, ਮਾਨਾ ਵਾਲਾ ਖੁਰਦ। ਬੇਅੰਤ ਨੇ ਸ਼ਹਿਰ 'ਚ ਕਟੜਾ ਆਹਲੂਵਾਲੀਆ ਪਾਰ ਕਰਕੇ ਬਾਗ ਰਾਮਾਨੰਦ ਵਿੱਚ ਇੱਕ ਚੁਬਾਰਾ ਕਿਰਾਏ ਤੇ ਲਿਆ ਹੋਇਆ ਸੀ। ਅੰਮ੍ਰਿਤਸਰ ਕੈਂਟ ਸ਼ੁਰੂ ਹੋਣ ਤੋਂ ਪਹਿਲਾਂ ਉਹ ਘਿਓ ਮੰਡੀ ਵਿੱਚ ਦੀ ਪੈਦਲ ਹੁੰਦਾ ਹੋਇਆ ਆਪਣੇ ਕਮਰੇ ਵਿੱਚ ਚਲਾ ਗਿਆ। ਇਹ ਚੁਬਾਰਾ ਖਾਲਸਾ ਰਾਜ ਵੇਲੇ ਦੀ ਇੱਕ ਪੁਰਾਣੀ ਛੋਟੀਆਂ ਇੱਟਾਂ ਵਾਲੀ, ਜਿਨ੍ਹਾਂ ਨੂੰ ਨਾਨਕਸ਼ਾਹੀ ਇੱਟਾਂ ਕਿਹਾ ਜਾਂਦਾ, ਬਿਲਡਿੰਗ 'ਚ ਬਣਿਆ ਹੋਇਆ ਸੀ, ਜਿਸ ਦੀ ਕੰਧ 'ਚ ਇੱਕ ਬੋਹੜ ਉੱਗਿਆ ਹੋਇਆ ਸੀ, ਜਿਸ ਥੱਲੇ ਕੱਪੜੇ ਦੀ ਦੁਕਾਨ ਸੀ। ਦੁਕਾਨ ਦੇ ਨਾਲੋਂ ਹੀ ਭੀੜੀਆਂ ਜਿਹੀਆਂ ਪੌੜੀਆਂ ਉੱਪਰ ਵੱਲ ਚੜ੍ਹਦੀਆਂ ਸਨ। ਬੇਅੰਤ ਦਾ ਇੱਥੇ ਕਮਰਾ ਲੈਣ ਦਾ ਇਹ ਮਕਸਦ ਸੀ ਕਿ ਨਾਲੇ ਤਾਂ ਸ਼ਾਮ ਨੂੰ ਉਹ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕ ਸੇਵਾ ਕਰ ਲਿਆ ਕਰੇਗਾ, ਨਾਲੇ ਆਉਂਦਾ ਹੋਇਆ ਰਾਤ ਲੰਗਰ ਛਕ ਆਇਆ ਕਰੇਗਾ, ਕਿਉਂਕਿ ਗੁਰੂ ਦਾ ਦਰ ਤਾਂ ਸਭ ਲਈ ਖੁੱਲ੍ਹਾ ਸੀ ਹਰ ਵਕਤ। ਨੌ ਕੁ ਵਜੇ ਉਹ ਦਰਬਾਰ ਸਾਹਿਬ ਤੋਂ ਵਾਪਸ ਆ ਗਿਆ। ਆ ਕੇ ਕੁਝ ਦੇਰ ਉਹਨੇ ਪੜ੍ਹਾਈ ਕੀਤੀ। ਫਿਰ ਅਪ੍ਰੈਲ ਦਾ ਮਹੀਨਾ ਹੋਣ ਕਰਕੇ ਮੰਜਾ ਚੁਬਾਰੇ ਦੇ ਅੰਦਰੋਂ ਬਾਹਰ ਕੱਢ ਮੱਛਰਦਾਨੀ ਲਾ ਕੇ ਖੁੱਲ੍ਹੀ ਛੱਤ ਤੇ ਸੋ ਗਿਆ। ਉਧਰ ਕੀਰਤ ਵੀ ਘਰ ਪਹੁੰਚ ਚੁੱਕੀ ਸੀ। ਆਪਣੀ ਵੱਡੀ ਭੈਣ ਸੀਰਤ ਨਾਲ ਕਾਲਜ ਦੇ ਪਹਿਲੇ ਦਿਨ ਦੀਆਂ ਗੱਲਾਂ ਕਰ ਰਹੀ ਸੀ। ਦੀਦੀ, ਅੱਜ ਤਾਂ ਕਮਾਲ ਹੋ ਗਈ। ਜਿਹੜੇ ਦੋ ਮੁੰਡਿਆਂ ਨਾਲ ਮੇਰਾ ਬੈਂਚ ਸਾਂਝਾ ਸੀ, ਇੱਕ ਦੇ ਮੂੰਹ ਤਾਂ ਜ਼ੁਬਾਨ ਹੀ ਨਹੀਂ ਆ ਤੇ ਦੀਦੀ ਦੂਜਾ ਬੋਲਣੋਂ ਚੁੱਪ ਹੀ ਨਹੀਂ ਕਰਦਾ। ਹੈਰਾਨੀ ਦੀ ਗੱਲ ਇਹ ਆ ਕਿ ਦੋਨੋਂ ਆਪਸ 'ਚ ਦੋਸਤ ਆ, ਹੈ ਨਾ ਕਮਾਲ ਦੀ ਗੱਲ? ਕੀਰਤ ਆਪਣੀ ਗੱਲ ਖਤਮ ਕਰਦੀ ਸੀਰਤ ਦੇ ਮੂੰਹ ਵੱਲ ਵੇਖਦੀ ਬੋਲੀ। ਠੀਕ ਆ ਠੀਕ ਆ, ਹੁਣ ਬਹੁਤੀਆਂ ਗੱਲਾਂ ਨਾ ਮਾਰ। ਜਾ ਜਲਦੀ, ਬਾਥਰੂਮ 'ਚ ਤੌਲੀਆ ਮੈਂ ਰੱਖ ਦਿੱਤਾ, ਜਲਦੀ ਨਾਲ ਨਹਾ ਕੇ ਆ ਜਾ, ਫਿਰ ਖਾਣਾ ਖਾਈਏ, ਮੈਨੂੰ ਵੀ ਭੁੱਖ ਲੱਗੀ ਆ। ਸੀਰਤ ਮਜ਼ਾਕ 'ਚ ਕੀਰਤ ਨੂੰ ਤਾੜਦੀ ਬੋਲੀ। ਇਹ ਕੀ ਦੀਦੀ, ਤੁਸੀਂ ਤਾਂ ਖਾ ਲੈਣਾ ਸੀ, ਤੁਹਾਨੂੰ ਪਤਾ ਮੈਂ ਲੇਟ ਹੋ ਜਾਣਾ ਸੀ। ਕੀਰਤ ਨੇ ਥੋੜਾ ਜਿਹਾ ਉਦਾਸ ਹੁੰਦੇ ਰੋਸਾ ਕਰਦਿਆਂ ਕਿਹਾ। ਤੈਨੂੰ ਪਤਾ ਤਾਂ ਹੈ ਕੀਰਤ ਕਿ ਮੈਂ ਹਮੇਸ਼ਾ ਤੇਰੇ ਨਾਲ ਹੀ ਖਾਣੀ ਆ, ਮੇਰੀ ਮਾਣੋ ਬਿੱਲੀ। ਸੀਰਤ ਹੱਸਦੀ ਹੋਈ ਬੋਲੀ। ਉਹ ਕੀਰਤ ਨੂੰ ਪਿਆਰ ਨਾਲ ਮਾਣੋ ਬਿੱਲੀ ਕਹਿ ਕੇ ਬੁਲਾਉਂਦੀ ਹੁੰਦੀ ਸੀ। ਹੁਣ ਹੀ ਤੈਨੂੰ ਇਸ ਮਾਣੋ ਬਿੱਲੀ ਦਾ ਪਿਆਰ ਆਉਂਦਾ, ਜਦੋਂ ਵਿਆਹ ਹੋ ਗਿਆ ਫੇਰ ਕਿਹਨੇ ਯਾਦ ਕਰਨਾ ਭਾਈ ਸਾਨੂੰ ਭਲੇ ਮਾਨਸਾਂ ਨੂੰ। ਉਦੋਂ ਤਾਂ ਜੀਜੂ ਨਾਲ ਬੈਠ ਕੇ ਖਾਇਆ ਕਰਨੀ ਆ ਤੁਸੀਂ ਰੁਮਾਲੀ ਰੋਟੀਆਂ ਤੇ ਲੱਛੇ ਪਰੌਂਠੇ। ਕੀਰਤ ਬਾਥਰੂਮ ਵੱਲ ਜਾਂਦੀ ਹੋਈ ਜਾਣ ਕੇ ਸੀਰਤ ਨੂੰ ਛੇੜਦੀ ਹੋਈ ਬੋਲੀ।
ਕਿਉਂਕਿ ਵਿਆਹ ਦਾ ਨਾਂ ਸੁਣ ਸੀਰਤ ਦਾ ਚਿਹਰਾ ਸ਼ਰਮ ਨਾਲ ਕਸ਼ਮੀਰ ਦੇ ਸੇਬ ਵਾਂਗ ਲਾਲ ਹੋ ਜਾਂਦਾ ਸੀ, ਜੋ ਕੀਰਤ ਨੂੰ ਬਹੁਤ ਪਿਆਰਾ ਲੱਗਦਾ ਸੀ। ਕੋਈ ਨਾ ਕੋਈ ਨਾ, ਤੂੰ ਵੀ ਮਗਰੇ ਤਿਆਰੀ ਰੱਖ, ਤੇਰਾ ਵਿਆਹ ਵੀ ਉਸ ਘਰ ਕਰਵਾਊਂ ਜਿੱਥੇ ਮੈਂ ਕਰਵਾਊਂ, ਭਾਵੇਂ ਤੇਰੀ ਪੜ੍ਹਾਈ ਛੁਡਵਾਉਣੀ ਪਵੇ ਵਿੱਚ ਪਾਪਾ ਨੂੰ ਕਹਿ ਕੇ। ਹਾਂ ਸੀਰਤ, ਕੀਰਤ ਨੂੰ ਪਿੱਛੋਂ ਆਵਾਜ਼ ਮਾਰਦੀ ਜਾਣ ਕੇ ਚਿੜਾਉਣ ਦੇ ਮੂਡ 'ਚ ਬੋਲੀ। ਏਦਾਂ ਹੀ ਬੀਤ ਗਿਆ ਉਹਨਾਂ ਦਾ ਪਹਿਲਾ ਦਿਨ ਤੇ ਸ਼ੁਰੂ ਹੋ ਗਈ ਉਹਨਾਂ ਤਿੰਨਾਂ ਦੀ ਕਾਲਜ ਦੀ ਜ਼ਿੰਦਗੀ। ਬੇਅੰਤ ਸਵੇਰੇ ਉੱਠਿਆ ਤੇ ਤਿਆਰ ਹੋ ਕੇ ਪੈਦਲ ਹੀ ਬੱਸ ਅੱਡੇ ਵੱਲ ਚੱਲ ਪਿਆ। ਉਹ ਨਵੀਂ ਗਲੀ ਚੋਂ ਅੱਗੇ ਪੁਰਾਣੀ ਲੱਕੜ ਮੰਡੀ ਨੂੰ ਜਾਂਦੀ ਆ, ਉੱਥੋਂ ਹੁੰਦਾ ਹੋਇਆ ਅੱਗੇ ਪੱਕੀ ਗਲੀ ਪੈ ਕੇ ਵੀਹ ਕੁ ਮਿੰਟ 'ਚ ਬੱਸ ਅੱਡੇ ਪਹੁੰਚ ਗਿਆ। ਉੱਥੇ ਬੈਠ ਕੇ ਕਰਨਵੀਰ ਦਾ ਇੰਤਜ਼ਾਰ ਕਰਨ ਲੱਗਾ। ਫਿਰ ਦੋਨੋਂ ਕਾਲਜ ਚਲੇ ਗਏ। ਦੋਨੋਂ ਕਾਲਜ ਦੇ ਖੂਬਸੂਰਤ ਗੇਟ ਮੂਹਰੇ ਖੜ੍ਹ ਕੇ ਕੀਰਤ ਦੀ ਉਡੀਕ ਕਰਨ ਲੱਗੇ। ਖੰਜੂਰਾਂ ਦੇ ਦਰਖਤ ਹਵਾ ਨਾਲ ਝੂਮ ਰਹੇ ਸਨ। ਉਹ ਉਹਨਾਂ ਤਿੰਨਾਂ 'ਚ ਦੋਸਤੀ ਹੋ ਚੁੱਕੀ ਸੀ। ਅੱਜ ਉਹਨਾਂ ਦਾ ਚੌਥਾ ਲੈਕਚਰ ਫ੍ਰੀ ਸੀ। ਲੋ ਵੀ ਹੁਣ ਦੱਸੋ ਕੀ ਕਰਨਾ? ਆਪਣੇ ਕੋਲ ਆ ਪੰਤਾਲੀ ਤੇ ਪੰਤਾਲੀ ਨੱਬੇ, ਮਤਲਬ ਪੂਰਾ ਡੇਢ ਘੰਟਾ। ਬੇਅੰਤ ਉਂਗਲਾਂ ਤੇ ਹਿਸਾਬ ਜਿਹਾ ਲਾਉਂਦਾ ਬੋਲਿਆ। ਫੇਰ ਤਿੰਨੋਂ ਉੱਠ ਕੇ ਲਾਇਬ੍ਰੇਰੀ ਵੱਲ ਚੱਲ ਪਏ। ਤਿੰਨਾਂ ਨੇ ਆਪਣੇ ਆਪਣੇ ਆਈਡੀ ਕਾਰਡ ਜਮ੍ਹਾਂ ਕਰਵਾਏ ਤੇ ਪੜ੍ਹਨ ਬੈਠ ਗਏ। ਬੇਅੰਤ ਨੇ ਅਨਿਲ ਵਰਵੇ ਦਾ ਇੱਕ ਮਰਾਠੀ novel thank you mister Gallant, ਜਿਸ ਦਾ ਪੰਜਾਬੀ 'ਚ ਨਾਮ ਹੈ ਪਰਬਤੋਂ ਭਾਰੀ ਮੌਤ, ਪੜ੍ਹਨਾ ਸ਼ੁਰੂ ਕੀਤਾ, ਜਿਸ ਦੇ ਇੱਕ ਡਾਇਲੌਗ ਨੇ ਉਸ ਦੇ ਮਨ ਨੂੰ ਝੰਜੋੜ ਕੇ ਰੱਖ ਦਿੱਤਾ। ਉਹ ਸੀ ਕਿ ਮੌਤ ਹਰ ਇੱਕ ਦੀ ਇੱਕੋ ਜਿਹੀ ਨਹੀਂ ਹੁੰਦੀ, ਇਹ ਕੱਖਾਂ ਤੋਂ ਹੌਲੀ ਵੀ ਹੋ ਸਕਦੀ ਆ ਤੇ ਪਰਬਤਾਂ ਤੋਂ ਭਾਰੀ ਵੀ। ਇਹ ਕਿਤਾਬ ਉਸ ਦੇ ਇੰਨੀ ਦਿਲ ਲੱਗੀ, ਉਹਨੇ ਲਾਇਬ੍ਰੇਰੀਅਨ ਤੋਂ ਘਰ ਲਿਜਾਣ ਲਈ ਇਸ਼ੂ ਕਰਵਾ ਲਈ। ਕਰਨਵੀਰ ਦਲੀਪ ਕੌਰ ਟਿਵਾਣਾ ਦੀ ਲਿਖੀ ਕਿਤਾਬ ਜੇ ਕਿਧਰੇ ਰੱਬ ਟੱਕਰ ਜੇ ਪੜ੍ਹ ਰਿਹਾ ਸੀ। ਉਹਨੇ ਵੀ ਇਹ ਕਿਤਾਬ ਇਸ਼ੂ ਕਰਵਾ ਲਈ। ਕੀਰਤ ਨੇ ਸਿਰਫ ਆਪਣੇ ਵਿਸ਼ੇ ਨਾਲ ਸੰਬੰਧਿਤ ਕਿਤਾਬਾਂ ਹੀ ਫਰੋਲੀਆਂ, ਕਿਉਂਕਿ ਉਹਨੂੰ ਕਹਾਣੀਆਂ ਨਾਵਲਾਂ 'ਚ ਇੰਨੀ ਦਿਲਚਸਪੀ ਨਹੀਂ ਸੀ। ਉਹਨੇ ਕੋਈ ਕਿਤਾਬ ਵੀ ਇਸ਼ੂ ਨਾ ਕਰਵਾਈ, ਪਰ ਆਪਣੀ ਆਈਡੀ ਤੇ ਕਰਨਵੀਰ ਨੂੰ ਜ਼ਰੂਰ ਇੱਕ ਗੁਲਸ਼ਨ ਨੰਦਾ ਜੀ ਦਾ ਲਿਖਿਆ ਹਿੰਦੀ ਨਾਵਲ ਮੈਲੀ ਚਾਂਦਨੀ ਇਸ਼ੂ ਕਰਵਾ ਦਿੱਤਾ ਸੀ। ਅੱਜ ਉਹਨਾਂ ਨੇ ਕਾਲਜ ਦਾ ਦੂਜਾ ਦਿਨ ਬਿਨਾਂ ਕੰਟੀਨ ਤੇ ਜਾਇਆਂ ਲਾਇਬ੍ਰੇਰੀ ਵਿੱਚ ਕੱਢ ਦਿੱਤਾ ਸੀ। ਛੁੱਟੀ ਹੋਣ ਤੋਂ ਬਾਅਦ ਤਿੰਨੋਂ ਕੱਲ੍ਹ ਵਾਂਗ ਘਰ ਵੱਲ ਚੱਲ ਪਏ। ਕੀਰਤ ਐਕਟਿਵਾ ਲੈ ਕੇ ਨਿਕਲ ਗਈ, ਉਹ ਦੋਨੋਂ ਬੱਸ ਚੜ੍ਹ ਗਏ। ਬੱਸ ਹਲੇ ਤੁਰੀ ਨੂੰ ਛੇ ਸੱਤ ਮਿੰਟ ਹੀ ਹੋਏ ਸੀ, ਅੱਗੇ ਪੁਤਲੀ ਘਰ ਚੌਂਕ 'ਚ ਕਾਫੀ ਭੀੜ ਜਮ੍ਹਾਂ ਸੀ। ਉਹਨਾਂ ਸ਼ੀਸ਼ੇ ਵਿੱਚੋਂ ਸੁਣਿਆ ਕਿਸੇ ਕੁੜੀ ਦਾ ਐਕਟਿਵਾ ਦਾ ਆਟੋ ਨਾਲ ਐਕਸੀਡੈਂਟ ਹੋ ਗਿਆ। ਉਹ ਦੋਨੋਂ ਜਲਦੀ ਤੋਂ ਜਲਦੀ ਬੱਸ 'ਚੋਂ ਉਤਰੇ। ਉਹ ਕੁੜੀ ਕੋਈ ਹੋਰ ਨਹੀਂ ਬਲਕਿ ਕੀਰਤ ਹੀ ਸੀ। ਉਹਨਾਂ ਦੇਖਿਆ ਆਟੋ 'ਚ ਫਸਣ ਕਰਕੇ ਕੀਰਤ ਦਾ ਕਮੀਜ਼ ਵੱਖੀ ਤੋਂ ਲੈ ਕੇ ਉੱਪਰ ਤੱਕ ਪਾਟ ਗਿਆ ਸੀ। ਭੀੜ ਤਮਾਸ਼ਾ ਦੇਖ ਰਹੀ ਸੀ, ਜੋ ਪੁਲਿਸ ਕੇਸ ਤੋਂ ਡਰਦਾ ਕੋਈ ਹੱਥ ਨਹੀਂ ਸੀ ਪਾ ਰਿਹਾ।
ਕੀਰਤ ਬੇਹੋਸ਼ ਤਾਂ ਨਹੀਂ ਸੀ, ਪਰ ਪੂਰੀ ਹੋਸ਼ ਵਿੱਚ ਨਹੀਂ ਸੀ। ਕਰਨਵੀਰ ਨੇ ਆਪਣਾ ਸਿਰ ਦੀ ਪਗੜੀ ਉਤਾਰ ਉਹਨੂੰ ਢੱਕ ਦਿੱਤਾ। ਤਦ ਤੱਕ ਐਂਬੂਲੈਂਸ ਆ ਗਈ ਸੀ। ਕਰਨਵੀਰ ਕੀਰਤ ਨਾਲ ਐਂਬੂਲੈਂਸ 'ਚ ਬੈਠ ਗਿਆ ਤੇ ਬੇਅੰਤ ਉਹਦੀ ਸਕੂਟਰੀ ਚੱਕ ਕੇ ਉਹਨੂੰ ਧੱਕਦਾ ਹੋਇਆ ਇੱਕ ਸਕੂਟਰ ਮਕੈਨਿਕ ਕੋਲ ਲੈ ਗਿਆ। ਕਰਨਵੀਰ ਕੀਰਤ ਨਾਲ ਪੁਤਲੀਘਰ ਚੌਂਕ ਤੋਂ ਅੱਧਾ ਕਿਲੋਮੀਟਰ ਪਿੱਛੇ ਵਾਪਸ ਛੇਹਰਟਾ ਰੋਡ ਮੁੜ ਕੇ ਰਣਜੀਤ ਹਸਪਤਾਲ ਪਹੁੰਚ ਗਿਆ। ਹਸਪਤਾਲ ਤੋਂ ਹੀ ਉਹਨੇ ਕੀਰਤ ਤੋਂ ਨੰਬਰ ਪੁੱਛ ਕੇ ਉਹਦੇ ਘਰ ਫੋਨ ਕਰ ਦਿੱਤਾ ਸੀ। ਕੀਰਤ ਦਾ ਘਰ ਅਲਬਰਟ ਰੋਡ 'ਚੋਂ ਅੱਗੇ ਜਾ ਕੇ ਮਾਲ ਰੋਡ ਨਾਲ ਜੁੜ ਜਾਂਦਾ ਤੇ ਟੈਗੋਰ ਕਲੋਨੀ ਵਿੱਚ ਸੀ। ਜ਼ਿਆਦਾ ਦੂਰ ਨਾ ਹੋਣ ਕਰਕੇ ਪੰਦਰਾਂ ਵੀਹ ਮਿੰਟ ਵਿੱਚ ਹੀ ਕੀਰਤ ਦੇ ਪਿਤਾ ਤੀਰਥ ਸਿੰਘ ਅਰੋੜਾ ਤੇ ਕੀਰਤ ਦੀ ਵੱਡੀ ਭੈਣ ਹਰਸੀਰਤ ਕੌਰ ਅਰੋੜਾ ਉੱਥੇ ਪਹੁੰਚ ਗਏ। ਤਦ ਤੱਕ ਇੱਕ ਟਾਂਗੇ ਤੇ ਚੜ੍ਹ ਬੇਅੰਤ ਵੀ ਉੱਥੇ ਪਹੁੰਚ ਚੁੱਕਾ ਸੀ। ਉਦੋਂ ਅੰਮ੍ਰਿਤਸਰ 'ਚ ਟਾਂਗੇ ਆਮ ਚੱਲਦੇ ਹੁੰਦੇ ਸੀ। ਹੁਣ ਕੀਰਤ ਬਿਲਕੁਲ ਠੀਕ ਸੀ। ਵੱਡੀ ਸੱਟ ਇੱਕ ਮੱਥੇ ਤੇ ਇੱਕ ਥੱਲੇ ਵਾਲੇ ਬੁੱਲ੍ਹ ਤੇ ਸੀ। ਬਾਕੀ ਤਾਂ ਗੋਡਿਆਂ ਤੇ ਬਾਹਾਂ ਤੇ ਬਸ ਕੁਝ ਰਗੜਾਂ ਸਨ। ਕਰਨਵੀਰ ਦੀ ਪੱਗ ਹਲੇ ਵੀ ਕੀਰਤ ਦੇ ਸਿਰ ਥੱਲੇ ਹੀ ਸੀ। ਬੇਸ਼ੱਕ ਨਰਸਾਂ ਉਹਦੇ ਉੱਪਰ ਚਾਦਰ ਦੇ ਕੇ ਗਲੂਕੋਜ਼ ਲਾ ਦਿੱਤਾ ਸੀ, ਪਰ ਘਬਰਾਹਟ 'ਚ ਇੰਨਾ ਧਿਆਨ ਕਿਹਦਾ ਰਹਿੰਦਾ ਜੋ ਇੰਨਾ ਸੋਚ ਸਕੇ। ਕਰਨਵੀਰ ਹਲੇ ਵੀ ਨੰਗੇ ਸਿਰ ਖੜ੍ਹਾ ਸੀ। ਗਮੀ ਦੇ ਮਾਹੌਲ ਨੂੰ ਦੇਖਦਿਆਂ ਬੇਅੰਤ ਕੀਰਤ ਦੇ ਪਿਤਾ ਵੱਲ ਦੇਖਦਾ ਬੋਲਿਆ, ਫਿਕਰ ਨਾਟ ਅੰਕਲ ਜੀ, ਟੈਨਸ਼ਨ ਤਾਂ ਲੈਣੀ ਨਹੀਂ ਜਮਾਂ ਵੀ। ਕੁਝ ਨਹੀਂ ਹੋਇਆ। ਫਿਰ ਕੀਰਤ ਦੇ ਬੁੱਲ੍ਹ ਤੇ ਲੱਗੀ ਸੱਟ ਨੂੰ ਵੇਖਦਾ ਬੋਲਿਆ, ਬਸ ਹੁਣ ਇਹ ਟ੍ਰੈਫਿਕ ਪੁਲਿਸ ਵਾਲੀ ਨਹੀਂ ਬਣ ਸਕਦੀ, ਕਿਉਂਕਿ ਇਹਦੇ ਤੋਂ ਹੁਣ ਸੀਟੀ ਨਹੀਂ ਵੱਜਣੀ। ਜੀ ਅੰਕਲ, ਗਾੜੀ ਤੁਹਾਡੀ ਮਰਜ਼ੀ। ਬੇਅੰਤ ਦੀ ਗੱਲ ਸੁਣ ਸੀਰਤ ਵੀ ਹੱਸ ਪਈ। ਸੱਚ ਹੀ ਕਹਿੰਦੀ ਸੀ ਕੱਲ੍ਹ ਸੀਰਤ ਕਿ ਇੱਕ ਦੇ ਮੂੰਹ ਜ਼ੁਬਾਨ ਨਹੀਂ ਤੇ ਦੂਜਾ ਚੁੱਪ ਨਹੀਂ ਕਰਦਾ। ਡਾਕਟਰ ਨੇ ਕੀਰਤ ਨੂੰ ਛੁੱਟੀ ਦੇ ਦਿੱਤੀ। ਕੀਰਤ ਕਰਨਵੀਰ ਦੀ ਪੱਗ ਵਾਪਸ ਕਰਦੀ ਉਹਦੀਆਂ ਅੱਖਾਂ 'ਚ ਅੱਖਾਂ ਪਾਉਂਦੀ ਬੋਲੀ, ਲੈ ਸਰਦਾਰਾ, ਇਹ ਦਸਤਾਰ ਸੱਚੀਓ ਇੱਜ਼ਤਾਂ ਕੱਜਦੀ ਆਈ ਆ। ਬੋਲਣ ਵੇਲੇ ਬੇਸ਼ੱਕ ਥੱਲੇ ਵਾਲੇ ਬੁੱਲ੍ਹ ਜਿਸ ਤੇ ਪੱਟੀ ਕੀਤੀ ਹੋਈ ਸੀ ਚੋਂ ਚੀਸ ਉੱਠੀ, ਪਰ ਫਿਰ ਵੀ ਉਹਨੇ ਔਖੇ ਸੌਖੇ ਆਪਣੇ ਸ਼ਬਦ ਪੂਰੇ ਕਰ ਦਿੱਤੇ। ਤੀਰਥ ਸਿੰਘ ਅਰੋੜਾ ਤੇ ਸੀਰਤ ਨੇ ਉਹਨਾਂ ਦੋਨਾਂ ਨੂੰ ਘਰ ਚੱਲਣ ਲਈ ਕਿਹਾ, ਪਰ ਉਹਨਾਂ ਦੋਨਾਂ ਮਨ੍ਹਾ ਕਰ ਦਿੱਤਾ। ਬਸ ਘਰ ਦਾ ਪਤਾ ਜ਼ਰੂਰ ਲਿਖ ਲਿਆ ਸੀ ਤਾਂ ਕਿ ਕੱਲ੍ਹ ਨੂੰ ਕਾਲਜ ਤੋਂ ਬਾਅਦ ਕੀਰਤ ਦੀ ਐਕਟਿਵਾ ਘਰ ਛੱਡ ਆਉਣਗੇ, ਜੋ ਬੇਅੰਤ ਇੱਕ ਮਕੈਨਿਕ ਕੋਲ ਖੜ੍ਹੀ ਕਰਕੇ ਆਇਆ ਸੀ ਸੂਤ ਕਰਵਾਉਣ ਲਈ। ਫਿਰ ਬੱਸ ਅੱਡੇ ਪਹੁੰਚ ਦੋਨੋਂ ਆਪਣੇ ਆਪਣੇ ਟਿਕਾਣੇ ਨੂੰ ਚਲੇ ਗਏ। ਰਾਤ ਦਾ ਰੋਟੀ ਪਾਣੀ ਛਕਣ ਤੋਂ ਬਾਅਦ ਗਰਮੀਆਂ ਦੇ ਦਿਨ ਹੋਣ ਕਰਕੇ ਕਰਨਵੀਰ ਮੰਜਾ ਲੈ ਕੇ ਛੱਤ ਤੇ ਚੜ੍ਹ ਗਿਆ।
ਆਮ ਇੱਕ ਪੱਕੇ ਘਰ ਦੀ ਬਗੈਰ ਚਾਰ ਦੀਵਾਰੀ ਵਾਲੀ ਛੱਤ ਤੇ, ਛੱਤ ਦੇ ਪਿਛਲੇ ਪਾਸੇ ਕਣਕ ਵੱਢਣ ਤੋਂ ਬਾਅਦ ਖਾਲੀ ਪਏ ਖੇਤ, ਖੇਤ 'ਚੋਂ ਆਉਂਦੀ ਬੀਂਡੇ ਬੋਲਣ ਦੀ ਤਿੱਖੀ ਆਵਾਜ਼ ਟਿਕੀ ਰਾਤ ਦੀ ਸ਼ਾਂਤੀ ਨੂੰ ਭੰਗ ਕਰ ਰਹੀ ਸੀ। ਉਹ ਛੱਤ ਦੇ ਵਿਚਾਲੇ ਮੰਜਾ ਡਾਹ ਉਸ ਤੇ ਲੇਟ ਕੇ ਅਸਮਾਨ ਵੱਲ ਵੇਖਣ ਲੱਗਾ। ਪੂਰਾ ਅਸਮਾਨ ਤਾਰਿਆਂ ਨਾਲ ਭਰਿਆ ਹੋਇਆ ਸੀ। ਉਹ ਬੱਚਿਆਂ ਵਾਂਗ ਤਾਰਿਆਂ ਦੀ ਮੰਜੀ ਲੱਭਣ ਲੱਗਾ, ਜਿਵੇਂ ਬਚਪਨ 'ਚ ਲੱਭਦਾ ਹੁੰਦਾ ਸੀ। ਉਹੀ ਸੱਤ ਤਾਰਿਆਂ ਵਾਲੀ ਮੰਜੀ। ਇੱਕ ਇੱਕ ਤਾਰੇ ਨੂੰ ਟੋਂਦੀ ਹੋਈ ਉਹਦੀ ਨਜ਼ਰ ਚੰਨ ਤੇ ਚਲੀ ਗਈ। ਉਹਨੂੰ ਲੱਗਿਆ ਜਿਵੇਂ ਚੰਨ ਉਹਦੀਆਂ ਹਰਕਤਾਂ ਵੇਖ ਕੇ ਮੁਸਕਰਾ ਰਿਹਾ ਹੋਵੇ। ਦਰਅਸਲ ਇਹ ਹਰਕਤਾਂ ਮੁਹੱਬਤ ਦੀਆਂ ਨਿਸ਼ਾਨੀਆਂ ਹੁੰਦੀਆਂ, ਹੋਈ ਦੀਆਂ ਵੀ ਤੇ ਟੁੱਟੀ ਦੀਆਂ ਵੀ। ਬਸ ਫਰਕ ਇੰਨਾ ਹੁੰਦਾ ਕਿ ਹੋਈ ਵੇਲੇ ਅੱਖਾਂ ਦੀ ਚਮਕ ਤਾਰਿਆਂ ਵਿੱਚੋਂ ਮਹਿਬੂਬ ਲੱਭਦੀ ਆ ਤੇ ਟੁੱਟੀ ਵੇਲੇ ਭਿੱਜੀਆਂ ਅੱਖਾਂ ਦੇ ਹੰਝੂ ਇਹਨਾਂ ਤਾਰਿਆਂ ਵਿੱਚੋਂ ਮਹਿਬੂਬ ਦੇ ਲਾਰੇ। ਚੰਨ ਤੋਂ ਹਟਦੀ ਉਹਦੀ ਨਿਗਾਹ ਬੋਦੀ ਵਾਲੇ ਤਾਰੇ ਤੇ ਚਲੀ ਗਈ, ਜਿਸ ਨੂੰ ਕਈ ਲੋਕ ਪੂੰਛਲ ਤਾਰਾ ਵੀ ਕਹਿੰਦੇ ਸਨ। ਉਹ ਤਾਰਾ ਉਦੋਂ ਆਮ ਹੀ ਚੜ੍ਹਦਾ ਹੁੰਦਾ ਸੀ, ਉਹੀ ਤਾਰਾ ਜੋ ਦਸੰਬਰ ਦੋ ਹਜ਼ਾਰ ਤੇਰਾਂ ਵਿੱਚ ਆਖਰੀ ਵਾਰ ਚੜ੍ਹਿਆ ਸੀ। ਉਹ ਤਾਰਿਆਂ 'ਚ ਗਵਾਚ ਜਾਣਾ ਚਾਹੁੰਦਾ ਸੀ। ਉਹਦਾ ਦਿਲ ਕਰਦਾ ਸੀ ਕਿਸੇ ਵੱਖਰੀ ਦੁਨੀਆ 'ਚ ਗਵਾਚਣ ਨੂੰ। ਉਹਦੀਆਂ ਅੱਖਾਂ ਅੱਗੇ ਕੀਰਤ ਦੀ ਭੋਲੀ ਜਿਹੀ ਸੂਰਤ ਆ ਰਹੀ ਸੀ। ਪੂਰੇ ਸਿਰ ਦੇ ਮਗਰ ਦੀ ਘੁਮਾ ਕੇ ਮੱਥੇ ਤੇ ਕੀਤੀ ਪੱਟੀ, ਥੱਲੇ ਵਾਲੇ ਬੁੱਲ੍ਹ ਤੇ ਕ੍ਰੋਸ ਟੇਪ ਕਰਕੇ ਲਾਈ ਪੱਟੀ ਤੇ ਹੱਥ 'ਚ ਫੜੀ ਕਰਨਵੀਰ ਦੀ ਗੁਲਾਨਾਰੀ ਰੰਗ ਦੀ ਪੱਗ ਤੇ ਹੌਲੀ-ਹੌਲੀ ਬੁੱਲ੍ਹ ਦੀ ਚੀਜ਼ ਦਬਾ ਕੇ ਮੂੰਹ 'ਚੋਂ ਨਿਕਲੇ ਬੋਲ, ਲੈ ਸਰਦਾਰਾ, ਇਹ ਦਸਤਾਰ ਸੱਚੀਓਂ ਇੱਜ਼ਤਾਂ ਕੱਜਦੀ ਆਈ ਆ। ਵਾਰ-ਵਾਰ ਕਰਨਵੀਰ ਦੇ ਕੰਨਾਂ 'ਚ ਗੂੰਜ ਰਹੇ ਸਨ। ਉਹਨੇ ਆਪਣਾ ਧਿਆਨ ਕੀਰਤ ਦੀਆਂ ਯਾਦਾਂ ਵੱਲੋਂ ਹਟਾਉਣ ਲਈ ਲਾਇਬ੍ਰੇਰੀ ਤੋਂ ਲਿਆਂਦੀ ਦਲੀਪ ਕੌਰ ਟਿਵਾਣਾ ਦੀ ਲਿਖੀ ਕਿਤਾਬ ਜੇ ਕਿਧਰੇ ਰੱਬ ਟੱਕਰ ਜੇ ਚੱਕੀ, ਜੋ ਉਸਨੇ ਸਿਰਹਾਣੇ ਹੇਠ ਰੱਖੀ ਹੋਈ ਸੀ। ਉਹ ਚੰਨ ਦੀ ਚਾਨਣੀ 'ਚ ਪੜ੍ਹਨ ਲੱਗਾ। ਉਹਨੂੰ ਲੱਗ ਰਿਹਾ ਜਿਵੇਂ ਸੱਚਮੁੱਚ ਹੀ ਉਹਦੇ ਕੋਲ ਖੜੀ ਨਾਵਲ ਵਿਚਲੇ ਕਿਰਦਾਰ ਬਿਸ਼ਨੀ ਬੁੜੀ ਰੱਬ ਨੂੰ ਗਾਲਾਂ ਕੱਢ ਰਹੀ ਹੋਵੇ। ਉਹ ਨਾਵਲ ਬੰਦ ਕਰ ਸੋਚਾਂ ਵਿੱਚ ਡੁੱਬ ਗਿਆ ਕਿ ਜੇ ਸੱਚੀ ਰੱਬ ਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ, ਫਿਰ ਬਲਾਤਕਾਰ ਕਿਉਂ ਹੋ ਜਾਂਦੇ ਆ? ਕਿਉਂ ਹੜ੍ਹ ਭੁਚਾਲ ਆ ਜਾਂਦੇ ਆ? ਕਿਉਂ ਲੰਘ ਜਾਂਦੇ ਆ ਚੰਨ ਵਰਗੀਆਂ ਕੁੜੀਆਂ ਦੇ ਚਿੱਟੇ ਕੱਪੜਿਆਂ ਤੇ ਦਾਗ? ਚੰਨ ਵਰਗੀ ਕੁੜੀ ਤੋਂ ਉਹਦਾ ਧਿਆਨ ਫੇਰ ਕੀਰਤ ਦੇ ਚਿਹਰੇ ਤੇ ਚਲਾ ਗਿਆ। ਉਹਦੇ ਅੱਗੇ ਕਾਲਜ ਦਾ ਕੱਲ੍ਹ ਦਾ ਤੇ ਅੱਜ ਦਾ ਦਿਨ ਘੁੰਮਣ ਲੱਗਾ। ਕੀਰਤ ਦਾ ਆਉਣਾ, ਪ੍ਰਿੰਸੀਪਲ ਦਾ ਦਫ਼ਤਰ ਪੁੱਛਣਾ, ਉਹਦੇ ਨਾਲ ਬੈਂਚ ਤੇ ਬੈਠਣਾ। ਉਹ ਪਤਾ ਨਹੀਂ ਕਿੰਨਾ ਚਿਰ ਹੋਰ ਇਹਨਾਂ ਯਾਦਾਂ 'ਚ ਗੁਆਚਿਆ ਰਹਿੰਦਾ, ਜੇਕਰ ਕਿਸੇ ਨੇੜਲੇ ਖੇਤ 'ਚ ਉੱਡੀ ਟਟੀਰੀ ਦੀ ਟਿਰ ਟਿਰ ਦੀ ਆਵਾਜ਼ ਉਹਦਾ ਧਿਆਨ ਨਾ ਖਿੱਚਦੀ।
ਰਾਤ ਬਿਲਕੁਲ ਟਿਕੀ ਹੋਈ ਸੀ। ਕਰਨਵੀਰ ਘਰ ਪਿੰਡ ਤੋਂ ਬਾਹਰ-ਬਾਹਰ ਖੇਤਾਂ ਵਿੱਚ ਸੀ। ਪਿੰਡ ਦੇ ਨੇੜਿਓਂ ਕੁੱਤੇ ਭੌਂਕਣ ਦੀ ਨਾ ਮਾਤਰ ਜਿਹੀ ਥੋੜ੍ਹੀ-ਥੋੜ੍ਹੀ ਆਵਾਜ਼ ਜ਼ਰੂਰ ਆ ਰਹੀ ਸੀ, ਪਰ ਟਟੀਹਰੇ ਦੀ ਇਸ ਆਵਾਜ਼ ਨੇ ਤੋੜ ਦਿੱਤੀ ਸੀ ਰਾਤ ਦੀ ਚੁੱਪ। ਕਰਨਵੀਰ ਨੂੰ ਪਤਾ ਹੀ ਨਹੀਂ ਸੀ ਲੱਗਿਆ ਕਿ ਉਸ ਨੂੰ ਕੀਰਤ ਦੀਆਂ ਯਾਦਾਂ 'ਚ ਗੁਆਚੇ ਨੂੰ ਕਿੰਨੀ ਦੇਰ ਹੋ ਚੁੱਕੀ ਸੀ। ਉਹਨੇ ਦੁਬਾਰਾ ਫਿਰ ਆਸਮਾਨ ਵੱਲ ਨਿਗਾਹ ਮਾਰੀ। ਚੰਨ ਆਪਣੀ ਜਗ੍ਹਾ ਬਦਲ ਚੁੱਕਾ ਸੀ। ਤਾਰਿਆਂ ਦੀ ਬਣੀ ਮੰਜੀ ਵੀ ਘੁੰਮ ਕੇ ਲਹਿੰਦੇ ਵੱਲ ਚਲੀ ਗਈ ਸੀ। ਮਤਲਬ ਰਾਤ ਅੱਧੇ ਤੋਂ ਵੱਧ ਲੰਘ ਚੁੱਕੀ ਸੀ। ਕਰਨਵੀਰ ਨੇ ਉਹੀ ਪੱਗ ਖੋਲ੍ਹ ਕੇ ਉੱਪਰ ਲੈ ਲਈ ਜਿਸ ਪੱਗ ਨਾਲ ਕੀਰਤ ਦਾ ਸਰੀਰ ਦਾ ਢਕਿਆ ਸੀ। ਪੱਗ ਵਿੱਚੋਂ ਕੀਰਤ ਦੇ ਪਰਫਿਊਮ ਦੀ ਮਹਿਕ ਆ ਰਹੀ ਸੀ। ਕਰਨਵੀਰ ਇੱਕ ਵਾਰ ਦੂਰ ਹੋ ਕੇ ਨੀਵਾਂ ਹੋ ਚੁੱਕੇ ਚੰਨ ਵੱਲ ਵੇਖ ਕੇ ਮੁਸਕਰਾਇਆ ਤੇ ਫਿਰ ਪੱਗ ਦਾ ਲੜ ਮੂੰਹ ਤੇ ਲੈ ਕੇ ਸੋ ਗਿਆ। ਉਧਰ ਹਾਲ ਤਾਂ ਕੀਰਤ ਦਾ ਵੀ ਇਹੀ ਸੀ, ਵਾਰ-ਵਾਰ ਅੱਖਾਂ ਮੂਹਰੇ ਘੁੰਮ ਰਿਹਾ ਸੀ। ਫਟਾਫਟ ਆਪਣੇ ਸਿਰ ਦੀ ਦਸਤਾਰ ਖੋਲ੍ਹ ਕੇ ਉਸ ਦਾ ਸਰੀਰ ਢੱਕਦਾ ਕਰਨਵੀਰ, ਜਿਸ ਨੂੰ ਲੋਕਾਂ ਦੀਆਂ ਨਜ਼ਰਾਂ ਤਾੜ ਰਹੀਆਂ ਸੀ। ਉਸ ਦਾ ਚੁੱਪ-ਚੁੱਪ ਰਹਿਣ ਵਾਲੇ ਕਰਨਵੀਰ ਦਾ ਚਿਹਰਾ ਜਿਵੇਂ ਉਹਦੇ ਦਿਲ 'ਚ ਵਸ ਗਿਆ ਹੋਵੇ। ਉਂਝ ਵੀ ਕਰਨਵੀਰ ਦੀਆਂ ਮੋਟੀਆਂ ਮੋਟੀਆਂ ਅੱਖਾਂ, ਉੱਚਾ ਲੰਬਾ ਕੱਦ, ਲੜ ਚਿਣ ਕੇ ਬੰਨ੍ਹੀ ਪਟਿਆਲਾ ਸ਼ਾਹੀ ਪੱਗ ਹਰ ਇੱਕ ਨੂੰ ਦੀਵਾਨਾ ਕਰ ਜਾਂਦੀ ਸੀ। ਉਹ ਵੀ ਵਿਹੜੇ 'ਚ ਪਈ ਕਰਨਵੀਰ ਨੂੰ ਲੱਭ ਰਹੀ ਸੀ ਉਹਨਾਂ ਹੀ ਤਾਰਿਆਂ 'ਚੋਂ। ਜਦ ਇੱਕ ਹਵਾ ਦਾ ਬੁੱਲਾ ਉਸਦੇ ਅੰਗਾਂ ਨੂੰ ਛੂਹ ਕੇ ਲੰਘਿਆ, ਕੀਰਤ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੀਆਂ ਲੱਗੀਆਂ ਸੱਟਾਂ ਤੇ ਕਰਨਵੀਰ ਫੂਕਾਂ ਮਾਰ ਰਿਹਾ ਹੋਵੇ। ਉਹਦੇ ਦਿਮਾਗ ਨੂੰ ਇੱਕ ਕੰਬਣੀ ਜਿਹੀ ਛਿੜ ਚੜ੍ਹੀ ਤੇ ਉਹਦੇ ਪੂਰੇ ਸਰੀਰ ਤੇ ਲੂੰ ਕੰਡਾ ਖੜ੍ਹਾ ਹੋ ਗਿਆ। ਉਹਨਾਂ ਦੋਵਾਂ ਤੋਂ ਬੇਖਬਰ ਉਹਨਾਂ ਦੀ ਦੋਸਤੀ ਦੇ ਕੋਣ ਦਾ ਤੀਜਾ ਧੁਰ ਬੇਅੰਤ ਬਰੀਵਾਲਾ ਪਤਾ ਨਹੀਂ ਕਦ ਦਾ ਲਾਇਬ੍ਰੇਰੀ ਤੋਂ ਲਿਆਂਦਾ ਅਨਿਲ ਬਰਵੇ ਦਾ novel thank you mister Galan ਪੜ੍ਹ ਕੇ ਸੋ ਗਿਆ ਸੀ ਤੇ ਸੁਪਨੇ ਵਿੱਚ ਖੋ ਚੁੱਕਿਆ ਸੀ। ਨਾਵਲ ਵਿਚਲੇ ਕਿਰਦਾਰਾਂ ਨਾਲ ਬਾਗੀ ਤੇ ਕ੍ਰਾਂਤਕਾਰੀਆਂ ਦੁਨੀਆ ਵਿੱਚ ਸੀ। ਇਸ ਤਰ੍ਹਾਂ ਹੀ ਤਿੰਨਾਂ ਦੀ ਆਪਣੀ ਆਪਣੀ ਜਗ੍ਹਾ ਰਾਤ ਬੀਤ ਚੁੱਕੀ ਸੀ। ਅਗਲੇ ਦਿਨ ਬੇਅੰਤ ਤੇ ਕਰਨਵੀਰ ਕਾਲਜ ਪਹੁੰਚ ਗਏ। ਸੱਟਾਂ ਲੱਗੀਆਂ ਹੋਣ ਕਰਕੇ ਅੱਜ ਕੀਰਤ ਨੇ ਨਹੀਂ ਸੀ ਆਉਣਾ। ਉਹਨਾਂ ਕਾਲਜ ਖਤਮ ਕੀਤਾ ਤੇ ਕੋਈ ਕੀਰਤ ਦੀ ਐਕਟਿਵਾ ਲੈ ਕੇ ਪਹੁੰਚ ਗਏ ਟੈਗੋਰ ਕਲੋਨੀ ਕੀਰਤ ਦੇ ਘਰ ਮੂਹਰੇ। ਕਿਸੇ ਬੰਗਲੇ ਵਰਗੀ ਕੋਠੀ, ਕੰਧਾਂ ਤੇ ਲੱਗਿਆ ਸੰਗਮਰਮਰ ਦਾ ਲਾਲ ਪੱਥਰ ਤੇ ਵੱਡਾ ਕਾਲਾ ਗੇਟ ਤੇ ਗੇਟ ਦੇ ਬਾਹਰ ਲੱਗੀ ਨੇਮ ਪਲੇਟ ਤੀਰਥ ਸਿੰਘ ਅਰੋੜਾ। ਉਹਨਾਂ ਦੇ ਡੋਰਬੈਲ ਵਜਾਉਣ ਤੇ ਸੀਰਤ ਨੇ ਦਰਵਾਜ਼ਾ ਖੋਲ੍ਹਿਆ ਤੇ ਦੋਵਾਂ ਨੂੰ ਅੰਦਰ ਲੈ ਗਈ। ਪਹਿਲਾਂ ਵਿਹੜਾ ਸੀ, ਦੋਨੋਂ ਪਾਸੇ ਘਾਹ ਦਾ ਲਾਨ ਤੇ ਲਾਨ ਵਿੱਚ ਇੱਕ ਪਾਸੇ ਲੱਗਿਆ ਝੂਲਾ ਤੇ ਦੂਜੇ ਪਾਸੇ ਇੱਕ ਛਤਰੀ ਥੱਲੇ ਪਿਆ ਗੋਲ ਮੇਜ਼ ਤੇ ਮੇਜ਼ ਦੁਆਲੇ ਰੱਖੇ ਹੋਏ ਸਨ ਚਾਰ ਪੰਜ ਢੋਅ ਵਾਲੇ ਮੋਹੜੇ ਤੇ ਵਿਚਕਾਰ ਦੀ ਗ੍ਰੇਨਾਈਟ ਮਰਬਲ ਦੀ ਚਾਰ ਫੁੱਟ ਚੌੜੀ ਪਹੀ ਜੋ ਅੱਗੇ ਕੋਠੀ ਦੇ ਦਰਵਾਜ਼ੇ ਤੱਕ ਜਾਂਦੀ ਸੀ।
ਦੋਨੋਂ ਸੀਰਤ ਦੀ ਮਗਰ ਕੋਠੀ ਵਿੱਚ ਦਾਖਲ ਹੋ ਗਏ। ਕੀਰਤ ਸਾਹਮਣੇ ਡਰਾਇੰਗ ਰੂਮ ਵਿੱਚ ਹੀ ਪਲੰਘ ਤੇ ਲੇਟੀ ਹੋਈ ਸੀ, ਟੀਵੀ ਦੇਖ ਰਹੀ ਸੀ। ਦੋਨਾਂ ਨੂੰ ਆਇਆਂ ਦੇਖ ਉਹ ਉੱਠ ਕੇ ਕੰਧ ਨੂੰ ਢੂਹ ਲਾ ਕੇ ਬੈਠ ਗਈ। ਆ ਵੀ ਬਰੀ ਵਾਲਿਆ, ਘਰ ਲੱਭਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਕੀਰਤ ਸੇਲੀਆਂ ਹਿਲਾਉਂਦੀ ਬੋਲੀ। ਪਰੇਸ਼ਾਨੀ ਨੂੰ ਤੁਸੀਂ ਕਿਹੜਾ ਬੁੱਧ ਗ੍ਰਹਿ ਤੇ ਰਹਿੰਦੇ ਆ ਅਰੋੜਾ ਸਾਹਿਬ? ਨਾਲੇ ਤੁਹਾਨੂੰ ਤਾਂ ਸਾਰਾ ਟੈਗੋਰ ਨਗਰ ਜਾਣਦਾ। ਪਿੱਛੋਂ ਮਾਲ ਰੋਡ ਤੋਂ ਇੱਕ ਨੂੰ ਪੁੱਛਿਆ, ਅਗਲੇ ਵਾਰ ਤੱਕ ਆਪ ਛੱਡ ਕੇ ਆ ਗਿਆ। ਬੇਅੰਤ ਨੇ ਅੱਗੋਂ ਜਵਾਬ ਦਿੱਤਾ। ਗੱਲਾਂ ਬਾਤਾਂ ਕਰਦਿਆਂ ਚਾਹ ਵੀ ਆ ਗਈ। ਕੀਰਤ ਦੀਆਂ ਕਰਨਵੀਰ ਦੇ ਚਿਹਰੇ ਤੇ ਗੱਡੀਆਂ ਅੱਖਾਂ ਨੂੰ ਦੇਖ ਸੀਰਤ ਸਮਝ ਗਈ ਸੀ ਕਿ ਕੀਰਤ ਵੀ ਹੁਣ ਜਵਾਨ ਹੋ ਚੁੱਕੀ ਆ। ਹੋਰ ਦੱਸੋ ਕਰਨ, ਕਿਵੇਂ ਲੱਗਾ ਸਾਡਾ ਘਰ? ਕੀਰਤ ਨੇ ਇੱਕ ਸਵਾਲ ਕਰਨਵੀਰ ਨੂੰ ਕੀਤਾ। ਬਹੁਤ ਹੀ ਸੋਹਣਾ, ਕਰਨਵੀਰ ਨੇ ਦੋ ਲਫ਼ਜ਼ਾਂ ਵਿੱਚ ਜਵਾਬ ਦਿੱਤਾ। ਕਿੰਨਾ ਚਿਰ ਉਹ ਪੜ੍ਹਾਈ ਦੀਆਂ, ਪਰਿਵਾਰ ਦੀਆਂ ਗੱਲਾਂ ਕਰਦੇ ਰਹੇ। ਚੱਲ ਕੀਰਤ, ਅਸੀਂ ਚੱਲਦੇ ਹਾਂ, ਆਪਣਾ ਖਿਆਲ ਰੱਖੀਂ, ਦੇਖੀਂ ਜਲਦੀ ਠੀਕ ਹੋ ਜਾਣਾ ਤੂੰ। ਕਰਨਵੀਰ ਉੱਠਦਾ ਹੋਇਆ ਬੋਲਿਆ। ਰੋਟੀ ਤਾਂ ਖਾ ਜਾਂਦੇ, ਪਹਿਲੀ ਵਾਰ ਘਰ ਆਏ ਸੀ। ਕੀਰਤ ਉਦਾਸ ਜਿਹੀ ਹੁੰਦੀ ਬੋਲੀ। ਸਾਡਾ ਕੀ, ਅਸੀਂ ਤਾਂ ਰੋਜ਼ ਆ ਜਾਇਆ ਕਰਾਂਗੇ। ਅੱਗੇ ਯਾਰ ਗੁਰਦੁਆਰੇ ਖਾਂਦੇ ਆ ਤੇ ਹੁਣ ਅਰੋੜਾ ਸਾਹਿਬ ਦੇ ਲੰਗਰ 'ਚ ਛਕ ਲਿਆ ਕਰਨਗੇ। ਬੇਅੰਤ ਨੇ ਹੱਸਦਿਆਂ ਹੋਇਆਂ ਜਵਾਬ ਦਿੱਤਾ। ਉਸ ਦੇ ਇੰਨਾ ਕਹਿਣ ਤੇ ਸਾਰੇ ਹੱਸ ਪਏ। ਕੀਰਤ ਦੀ ਮਾਂ ਹਰਸਿਮਰਤ ਜੋਤ ਨੇ ਦੋਵਾਂ ਨੂੰ ਧੱਕੇ ਨਾਲ ਸੌ ਸੌ ਰੁਪਈਆ ਦੇ ਦਿੱਤਾ ਕਿ ਤੁਸੀਂ ਪਹਿਲੀ ਵਾਰ ਸਾਡੇ ਘਰ ਆਏ ਹੋ। ਸੀਰਤ ਫਿਰ ਉਹਨਾਂ ਦੋਨਾਂ ਨੂੰ ਕਾਰ 'ਚ ਬੱਸ ਸਟੈਂਡ ਛੱਡ ਆਈ। ਉੱਥੋਂ ਕਰਨਵੀਰ ਬੱਸ ਚੜ੍ਹ ਪਿੰਡ ਨੂੰ ਚਲਾ ਗਿਆ ਤੇ ਬੇਅੰਤ ਹਲੇ ਅੱਡੇ ਤੋਂ ਬਾਹਰ ਆਇਆ ਹੀ ਸੀ ਕਿ ਉਹਦੇ ਹੱਥ ਤੇ ਬੰਨੀ ਘੜੀ ਵੇਖ ਕੇ ਇੱਕ ਕੁੜੀ ਬੋਲੀ, ਟਾਈਮ ਕਿੰਨਾ ਹੋਇਆ ਜੀ? ਜੀ ਕੱਲ੍ਹ ਕੁ ਜਿੰਨਾ ਹੋਇਆ ਹੋਣਾ ਮੇਰੇ ਹਿਸਾਬ ਨਾਲ, ਬੇਅੰਤ ਨੇ ਅੱਗੋਂ ਜਵਾਬ ਦਿੱਤਾ। ਜੇ ਅੰਦਾਜ਼ੇ ਹੀ ਲਾਉਣੇ ਆ ਤਾਂ ਹੱਥ ਤੇ ਘੜੀ ਕੁੜੀਆਂ ਦੀਆਂ ਅੱਖਾਂ 'ਚ ਲਿਸ਼ਕੋਰ ਮਾਰਨ ਲਈ ਬੰਨੀ ਆ? ਉਸ ਕੁੜੀ ਨੇ ਅਗਲਾ ਸਵਾਲ ਦਾਗ ਦਿੱਤਾ। ਉਦੋਂ ਮੋਬਾਈਲ ਇੰਨੇ ਪ੍ਰਚਲਿਤ ਨਹੀਂ ਸੀ, ਕਿਸੇ ਕਿਸੇ ਕੋਲ ਹੁੰਦਾ ਸੀ, ਉਹ ਵੀ ਬਟਨਾਂ ਵਾਲਾ। ਹਾਂ ਸੱਚ, ਘੜੀ ਇਹ ਵੀ ਨਹੀਂ ਬੋਲਦੀ, ਮੈਨੂੰ ਤਾਂ ਯਾਦ ਹੀ ਨਹੀਂ ਕਿ ਮੈਂ ਘੜੀ ਬੰਨੀ ਹੋਈ ਆ। ਚਾਰ ਵੱਜ ਕੇ ਦਸ ਮਿੰਟ ਹੋ ਗਏ, ਬੇਅੰਤ ਘੜੀ ਵੱਲ ਦੇਖਦਾ ਬੋਲਿਆ। ਉਸ ਕੁੜੀ ਦੇ ਨਾਲ ਖੜੀਆਂ ਚਾਰਾਂ ਕੁੜੀਆਂ 'ਚ ਇੱਕ ਬੋਲੀ, ਚੱਲ ਸ਼ੀਤਲ, ਹਲੇ ਚਾਰ ਤੀਹ ਸ਼ੋਅ ਸ਼ੁਰੂ ਹੋਣਾ, ਟਾਈਮ ਹੈਗਾ ਹਲੇ। ਉਹ ਪੰਜੇ ਕੁੜੀਆਂ ਸੜਕ ਪਾਰ ਕਰ ਸੰਗਮ ਸਿਨੇਮੇ 'ਚ ਦਾਖਲ ਹੋ ਗਈਆਂ, ਜੋ ਬਿਲਕੁਲ ਬੱਸ ਅੱਡੇ ਦੇ ਸਾਹਮਣੇ ਆ, ਸੜਕ ਦੇ ਦੂਜੇ ਪਾਸੇ। ਬੇਅੰਤ ਵੀ ਸੜਕ ਪਾਰ ਕਰ ਦੂਸਰੇ ਪਾਸੇ ਚਲਾ ਗਿਆ, ਕਿਉਂਕਿ ਉਸ ਪਾਸੇ ਤੁਰਨ ਨੂੰ ਫੁੱਟਪਾਥ ਬਣਿਆ ਹੋਇਆ। ਹਲੇ ਉਹ ਤੁਰਿਆ ਹੀ ਸੀ ਕਿ ਪਿੱਛੋਂ ਉਹਦੇ ਕੰਨੀਂ ਆਵਾਜ਼ ਪਈ, ਓ ਮਿਸਟਰ ਘੰਟਾ ਘਰ, ਰੁਕੀਂ ਇੱਕ ਮਿੰਟ। ਬੇਅੰਤ ਨੇ ਪਿੱਛੇ ਮੁੜ ਕੇ ਦੇਖਿਆ, ਉਹੀ ਟਾਈਮ ਪੁੱਛਣ ਵਾਲੀ ਕੁੜੀ ਖੜ੍ਹੀ ਸੀ। ਗੋਰਾ ਰੰਗ, ਲਾਲ ਗੱਲ੍ਹਾਂ, ਗੋਲ ਚਿਹਰਾ, ਮੋਟੀਆਂ ਅੱਖਾਂ ਤੇ ਅੱਖਾਂ ਉੱਤੇ ਗੋਲ ਫਰੇਮ ਵਾਲੀ ਐਨਕ, ਲੰਬੇ ਕਾਲੇ ਵਾਲਾਂ ਦੀਆਂ ਦੋ ਗੁੱਤਾਂ ਉਹਨੇ ਮੂਹਰੇ ਹਿੱਕ ਤੇ ਸੁੱਟੀਆਂ ਹੋਈਆਂ ਸਨ। ਹਾਂਜੀ ਦੱਸੋ ਮੈਡਮ ਜੀ। ਹੈਲੋ, ਮੈਂ ਕੋਈ ਮੈਡਮ ਨਹੀਂ ਆ, ਮੇਰਾ ਨਾਂ ਸ਼ੀਤਲ ਆ, ਸ਼ੀਤਲ ਅਰੋੜਾ। ਪਲੀਜ਼ ਹੈਲਪ ਕਰ ਦਿਓ, ਟਿਕਟ ਲੈ ਦਿਓ, ਅੰਦਰ ਭੀੜ ਬਹੁਤ ਆ। ਪਲੀਜ਼, ਹੁਣ ਤਾਂ ਆਪਾਂ ਦੋਸਤ ਬਣ ਗਏ, ਕਦੋਂ ਤੋਂ? ਬੇਅੰਤ ਹੈਰਾਨ ਹੁੰਦਾ ਬੋਲਿਆ। ਕਦੋਂ ਤੋਂ ਦਾ ਕੀ ਮਤਲਬ? ਦੇਖੋ ਮੈਂ ਟਾਈਮ ਪੁੱਛਿਆ ਤੇ ਤੁਸੀਂ ਟਾਈਮ ਦੱਸਤਾ, ਮਤਲਬ ਦੋਸਤੀ ਸ਼ੁਰੂ। ਸ਼ੀਤਲ ਮੱਖਣ ਲਾਉਂਦੀ ਬੋਲੀ। ਬੇਅੰਤ ਨੇ ਉਹਨਾਂ ਦੀ ਟਿਕਟ ਲੈਣ ਤੋਂ ਬਾਅਦ ਉਹਨਾਂ ਦੇ ਹੱਥ ਤੇ ਰੱਖ ਦਿੱਤੀ। ਟਿਕਟ ਦੇਖ ਸ਼ੀਤਲ ਦਾ ਚਿਹਰਾ ਖੁਸ਼ੀ 'ਚ ਲਾਲ ਹੋ ਗਿਆ। ਉਹ ਬੋਲੀ, thank you, thank you, thank you mister ਘੰਟਾ ਘਰ। ਸੌਰੀ ਸੌਰੀ ਉਹ ਦੰਦਾਂ ਥੱਲੇ ਜੀਭ ਨੱਪਦੀ ਬੋਲੀ। ਬਾਈ ਦਾ ਵੇ, ਤੁਹਾਡਾ ਨਾਮ ਕੀ ਆ? ਨਾਂ ਤਾਂ ਬੇਅੰਤ ਆ, ਉਂਝ ਦੋਸਤ ਸਾਰੇ ਬਰੀਵਾਲਾ ਹੀ ਕਹਿੰਦੇ ਆ ਉਹਦਾ। ਠੀਕ ਆ ਬਰੀ ਵਾਲਿਆ, thank you so much. ਤੁਹਾਨੂੰ ਪਤਾ, I big fan of Aamir Khan. ਚਲੋ ਠੀਕ ਆ ਜੀ, ਮੈਂ ਚੱਲਦਾ ਹੁਣ। ਇੰਨਾ ਆਖ ਬੇਅੰਤ ਆਪਣੇ ਕਮਰੇ ਵੱਲ ਚੱਲ ਪਿਆ। ਅਗਲੇ ਦਿਨ ਉੱਠ ਕੇ ਉਹ ਕਾਲਜ ਚਲਾ ਗਿਆ। ਏਦਾਂ ਹੀ ਦਿਨ ਬੀਤਣ ਲੱਗੇ। ਹੁਣ ਕੀਰਤ ਨੇ ਵੀ ਕਾਲਜ ਆਉਣਾ ਸ਼ੁਰੂ ਕਰ ਦਿੱਤਾ ਸੀ। ਕੀਰਤ ਤੇ ਕਰਨਵੀਰ ਦੀ ਦੋਸਤੀ ਪਿਆਰ 'ਚ ਬਦਲਣੀ ਸ਼ੁਰੂ ਹੋ ਗਈ ਸੀ। ਬੇਅੰਤ ਨੂੰ ਵੀ ਸ਼ੀਤਲ ਉਸ ਤੋਂ ਬਾਅਦ ਕਈ ਵਾਰ ਬੱਸ ਅੱਡੇ ਤੇ ਮਿਲੀ ਸੀ। ਉਹਨਾਂ 'ਚ ਵੀ ਕਾਫੀ ਦੋਸਤੀ ਹੋ ਚੁੱਕੀ ਸੀ। ਉਹ ਉਦੋਂ ਅੰਮ੍ਰਿਤਸਰ ਦੇ ਸਭ ਤੋਂ ਪੁਰਾਣੇ ਬ੍ਰਿਟਿਸ਼ ਸਕੂਲ ਅਲੈਗਜ਼ੈਂਡਰਾ ਵਿੱਚ ਪਲੱਸ ਟੂ 'ਚ ਪੜ੍ਹਦੀ ਸੀ। ਕਾਲਜ ਦਾ ਪੰਦਰਾਂ ਅਗਸਤ ਇੱਕ ਫੰਕਸ਼ਨ ਆ ਰਿਹਾ ਸੀ। ਲੈਕਚਰਰ ਮਨੋਹਰ ਲਾਲ ਖੰਨਾ ਨੇ ਕਿਹਾ ਸੀ, ਜਿਸ ਜਿਸ ਨੇ ਵੀ ਇਸ ਫੰਕਸ਼ਨ 'ਚ ਪਾਰਟਿਸਿਪੇਟ ਕਰਨਾ ਤੇ ਉਹ ਆਪਣਾ ਆਪਣਾ ਨਾਮ ਲਿਖਵਾ ਸਕਦਾ ਹੈ। ਬੇਅੰਤ ਨੇ ਆਪਣਾ ਨਾਮ ਤਾਂ ਲਿਖਵਾਇਆ ਹੀ ਸੀ, ਨਾਲ ਕਰਨਵੀਰ ਤੇ ਕੀਰਤ ਦਾ ਨਾਮ ਵੀ ਉਹਨਾਂ ਨੂੰ ਬਿਨਾਂ ਪੁੱਛੇ ਲਿਖਵਾ ਦਿੱਤਾ ਸੀ। ਕੀਰਤ ਤੇ ਕਰਨਵੀਰ ਉਸ ਨਾਲ ਗੁੱਸੇ ਹੋ ਰਹੇ ਸਨ ਕਿ ਉਹ ਕੀ ਬੋਲਣਗੇ, ਕਿਉਂਕਿ ਉਹਨਾਂ ਕਦੇ ਸਟੇਜ ਤੇ ਤਾਂ ਦੂਰ ਦੀ ਗੱਲ, ਕਦੇ ਕਲਾਸ ਦੇ ਸਾਹਮਣੇ ਵੀ ਕੁਝ ਨਹੀਂ ਸੀ ਬੋਲਿਆ। ਯਾਰ ਤੁਸੀਂ ਡਰਦੇ ਕਿਉਂ, ਮੈਂ ਹੈਗਾ ਨਾ, ਆਪੇ ਸਭ ਕੁਝ ਸੰਭਾਲ ਲਵਾਂਗਾ। ਹਲੇ ਦਸ ਦਿਨ ਹੈਗੇ ਆਪਣੇ ਕੋਲ, ਕੱਲ ਤੋਂ ਹੀ ਆਪਾਂ ਰਿਹਾਰਸਲ ਸ਼ੁਰੂ ਕਰਾਂਗੇ। ਅਗਲੇ ਦਿਨ ਉਹਨਾਂ ਹਾਲ 'ਚ ਰਿਹਾਰਸਲ ਸ਼ੁਰੂ ਕਰ ਦਿੱਤੀ। ਰਿਹਾਰਸਲ ਕਰਦਿਆਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਦ ਦਸ ਦਿਨ ਲੰਘ ਗਏ, ਕਦ ਪੰਦਰਾਂ ਅਗਸਤ ਦਾ ਸਾਲਾਨਾ ਸਮਾਰੋਹ ਆ ਗਿਆ ਸੀ। ਕਾਲਜ ਦੇ ਗਰਾਊਂਡ ਵਿੱਚ ਇੱਕ ਵੱਡਾ ਟੈਂਟ ਲਗਾਇਆ ਗਿਆ। ਕਾਲਜ ਦੇ ਪ੍ਰਿੰਸੀਪਲ ਤੇ ਹੋਰ ਮਾਣਯੋਗ ਸ਼ਖਸੀਅਤਾਂ ਸਟੇਜ ਦੇ ਸਾਹਮਣੇ ਪਹਿਲੀ ਕਤਾਰ ਵਿੱਚ ਸੋਫਿਆਂ ਤੇ ਬੈਠੀਆਂ ਸਨ। ਪਿੱਛੇ ਕੁਰਸੀਆਂ ਤੇ ਇੱਕ ਪਾਸੇ ਮੁੰਡੇ ਤੇ ਇੱਕ ਪਾਸੇ ਕੁੜੀਆਂ ਬੈਠੀਆਂ ਸਨ।
ਸਟੇਜ ਸੈਕਟਰੀ ਦੀ ਸੇਵਾ ਨਿਭਾ ਰਹੇ ਸਨ ਗਿਆਨੀ ਗੁਰਮੁਖ ਸਿੰਘ ਤੇ ਉਹਨਾਂ ਦੇ ਨਾਲ ਸਹਾਇਕ ਵਜੋਂ ਸਨ ਮੈਡਮ ਪੂਜਾ ਸ਼ਰਮਾ। ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਨੇ ਬਾਹਰੋਂ ਆਏ ਸੱਜਣਾਂ ਨੂੰ ਜੀ ਆਇਆਂ ਆਖਿਆ ਤੇ ਇੱਕ ਸਪੀਚ ਦਿੱਤੀ। ਉਸ ਤੋਂ ਬਾਅਦ ਕੁਝ ਹੋਰ ਮਾਣਯੋਗ ਸਾਹਿਤਕਾਰਾਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਫੇਰ ਬਾਰੀ ਸਿਰ ਕਾਲਜ ਦੇ ਸਾਰੇ ਸਟੂਡੈਂਟਸ ਨੇ ਆਪਣੀ ਆਪਣੀ ਅਦਾਕਾਰੀ ਪੇਸ਼ ਕਰਨੀ ਸ਼ੁਰੂ ਕਰ ਦਿੱਤੀ ਸੀ। ਪਹਿਲਾਂ ਕੁੜੀਆਂ ਵੱਲੋਂ ਇੱਕ ਮਲਵਈ ਗਿੱਧਾ ਪੇਸ਼ ਕੀਤਾ ਗਿਆ, ਫਿਰ ਇੱਕ ਭੰਗੜਾ ਟੀਮ ਨੇ ਆਪਣੀ ਕਲਾ ਦੇ ਜੋਹਰ ਦਿਖਾਏ, ਕੁਝ ਲੋਕ ਗੀਤ, ਬੋਲੀਆਂ, ਸਭ ਕੁਝ ਹੀ ਸੀ। ਬੇਅੰਤ ਨੇ ਸ਼ੀਤਲ ਨੂੰ ਇਸ ਪ੍ਰੋਗਰਾਮ ਲਈ ਸਪੈਸ਼ਲ ਸੱਦਾ ਪੱਤਰ ਦਿੱਤਾ ਸੀ। ਸ਼ੀਤਲ ਨੇ ਅੱਜ ਕਾਲੇ ਰੰਗ ਦਾ ਸੂਟ ਪਾਇਆ ਹੋਇਆ ਸੀ, ਜੋ ਉਸਦੇ ਗੋਰੇ ਰੰਗ ਦੇ ਗੋਲ ਚਿਹਰੇ ਨੂੰ ਹੋਰ ਵੀ ਨਿਖਾਰ ਰਿਹਾ ਸੀ। ਚਿਹਰੇ ਤੇ ਲਾਈ ਨਿਗਾਹ ਵਾਲੀ ਗੋਲ ਐਨਕ ਉਸਦੇ ਗੋਲ ਚਿਹਰੇ ਦੇ ਹਿਸਾਬ ਨਾਲ ਉਸ ਨੂੰ ਚਾਰ ਚੰਨ ਲਗਾ ਰਹੀ ਸੀ। ਗਿਆਨੀ ਗੁਰਮੁਖ ਸਿੰਘ ਨੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।